ਜਿੱਥੇ ਦਿਨ ਦਿਹਾੜੇ ਵਾਰਦਾਤ ਹੋਈ ਹੈ, ਐਕਟਿਵਾ ਦੇ ਉੱਤੇ, ਚਿੱਟੇ ਰੰਗ ਦੀ ਐਕਟਿਵਾ ਦੇ ਉੱਤੇ ਦੋ ਬੰਦੇ ਲੁਟੇਰੇ ਜਿਹੜੇ ਇੱਥੇ ਆਏ, ਉਹਨਾਂ ਦੇ ਮੂੰਹ ਦੇ ਉੱਤੇ ਰੁਮਾਲ ਬੰਨੇ ਹੋਏ ਸੀਗੇ, ਉਹਨਾਂ ਦੇ ਕੋਲ ਤਲਵਾਰ ਵੀ ਸੀਗੀ ਤੇ ਦੁਕਾਨਦਾਰ ਦੇ ਅਨੁਸਾਰ ਉਹਨਾਂ ਨੇ ਇੱਕ ਦੇ ਇੱਕ ਨੇ ਉਹਦੇ ਗਲੇ ਤੇ ਤਲਵਾਰ ਰੱਖ ਲਈ, ਦੂਸਰਾ ਇਹਨੇ ਪਿਸਟਲ ਕੱਢ ਲਈ ਤੇ ਉਹ ਉਹ ਸਾਰਾ ਜਿੰਨਾ ਕੈਸ਼ ਸੀਗਾ, ਜਿੰਨੇ ਕੋਈ ਹਾਰ ਸੀਗੇ, ਉਹ ਲੈ ਕੇ ਉੱਥੋਂ ਦੀ ਉਹ ਦੋ ਮਿੰਟਾਂ ਦੇ ਵਿੱਚ ਹੀ ਵਾਰਦਾਤ ਨੂੰ ਅੰਜਾਮ ਦੇ ਕੇ ਉਹ ਇੱਥੋਂ ਦੀ ਫਰਾਰ ਹੋ ਗਏ। ਬਠਿੰਡਾ ਦਾ ਮਹਿਣਾ ਚੌਂਕ ਹੈ, ਕਿਲਾ ਰੋਡ ਤੋਂ ਜਦੋਂ ਆਪਾਂ ਕੋਟ ਰੋਡ ਵੱਲ ਨੂੰ ਜਾਂਦੇ ਹੈਗੇ ਆ, ਮਹਿਣਾ ਚੌਂਕ ਦੇ ਵਿੱਚ ਮਨੀ ਐਕਸਚੇਂਜਰ ਦੀ ਇੱਕ ਦੁਕਾਨ ਸੀਗੀ, ਜਿਹੜੇ ਵਿਆਹ ਸ਼ਾਦੀ ਵਾਸਤੇ ਜਿਹੜੇ ਨਵੇਂ ਨੋਟਾਂ ਦੇ ਹਾਰ ਹੁੰਦੇ ਆ, ਉਹ ਵੀ ਬਣਾਉਣ ਦਾ ਉਹ ਕੰਮ ਕਰਦੇ ਹੈਗੇ ਆ। ਅੱਜ ਇੱਥੇ ਦਿਨ ਦਿਹਾੜੇ ਵਾਰਦਾਤ ਹੋਈ ਹੈ, ਐਕਟਿਵਾ ਦੇ ਉੱਤੇ, ਚਿੱਟੇ ਰੰਗ ਦੀ ਐਕਟਿਵਾ ਦੇ ਉੱਤੇ ਦੋ ਬੰਦੇ ਲੁਟੇਰੇ ਜਿਹੜੇ ਇੱਥੇ ਆਏ, ਉਹਨਾਂ ਦੇ ਮੂੰਹ ਦੇ ਉੱਤੇ ਰੁਮਾਲ ਬੰਨੇ ਹੋਏ ਸੀਗੇ, ਉਹਨਾਂ ਦੇ ਕੋਲ ਤਲਵਾਰ ਵੀ ਸੀਗੀ ਤੇ ਦੁਕਾਨਦਾਰ ਦੇ ਅਨੁਸਾਰ ਉਹਨਾਂ ਨੇ ਇੱਕ ਦੇ ਇੱਕ ਨੇ ਉਹਦੇ ਗਲੇ ਤੇ ਤਲਵਾਰ ਰੱਖ ਲਈ, ਦੂਸਰਾ ਇਹਨੇ ਪਿਸਟਲ ਕੱਢ ਲਈ ਤੇ ਉਹ ਉਹ ਸਾਰਾ ਜਿੰਨਾ ਕੈਸ਼ ਸੀਗਾ, ਜਿੰਨੇ ਕੋਈ ਹਾਰ ਸੀਗੇ, ਉਹ ਲੈ ਕੇ ਉਹ ਇੱਥੋਂ ਦੀ ਉਹ ਦੋ ਮਿੰਟਾਂ ਦੇ ਵਿੱਚ ਹੀ ਵਾਰਦਾਤ ਨੂੰ ਅੰਜਾਮ ਦੇ ਕੇ ਉਹ ਇੱਥੋਂ ਦੀ ਫਰਾਰ ਹੋ ਗਏ। ਪਹਿਲਾਂ ਉਹ ਇੱਥੋਂ ਦੇ ਨਾਲ ਅ, ਅ, ਫਕੀਰ ਚੰਦ ਵਾਲੀ ਗਲੀ ਦੇ ਵਿੱਚ ਇੱਥੇ ਵੜ ਗਏ ਅੰਦਰ, ਜਿਹੜੀ ਇੱਥੇ ਇੱਕ ਪੀਰਖਾਨਾ ਬਣਿਆ ਹੋਇਆ, ਉਹ ਬੰਦ ਗਲੀ ਹੈ, ਉਹਦੇ ਵਿੱਚੋਂ ਵੜ ਕੇ ਜਦੋਂ ਉਹਨਾਂ ਨੇ ਦੇਖਿਆ ਵੀ ਗਲੀ ਬੰਦ ਹੈ ਤਾਂ ਉਹ ਆਪਦੀ ਤਲਵਾਰ ਉੱਥੇ ਹੀ ਸੁੱਟ ਕੇ ਜਿਹੜਾ ਉਹ ਵਾਪਸੀ ਉੱਥੋਂ ਫਰਾਰ ਹੋ ਗਏ। ਆ ਪਤਾ ਨਹੀਂ ਤਲਵਾਰ ਸੁੱਟੀ ਹੈ ਜਾਂ ਉਹਨਾਂ ਦੀ ਡਿੱਗ ਗਈ ਜਾਂ ਉਹਨਾਂ ਦੀ ਡਿੱਗ ਗਈ। ਉਹ ਮੌਕੇ ਦੇ ਉੱਤੇ ਪਹਿਲਾਂ ਪੀਸੀਆਰ ਦੀ ਟੀਮ ਆ ਗਈ ਸੀ, ਹੁਣ ਥਾਣਾ ਕੋਤਵਾਲੀ ਦੇ ਐਸਐਚਓ ਆਪ ਸਾਰੀ ਟੀਮ ਦੇ ਨਾਲ ਇੱਥੇ ਆਏ ਹੈ ਤੇ ਮੁਆਇਨਾ ਕਰ ਰਹੇ ਹੈ। ਸੀਸੀਟੀਵੀ ਦੇ ਵਿੱਚ ਜਿਹੜੀ ਉਹਨਾਂ ਦੀ ਸਕੂਟਰੀ ਵਗੈਰਾ ਤੇ ਉਹ ਲੁੱਟ ਕੇ ਲੈ ਕੇ ਜਾਂਦੇ ਹੋਏ, ਇਸ ਤਰ੍ਹਾਂ ਦੀ ਸਾਰੀ ਕਵਰੇਜ ਜਿਹੜੀ ਉਹ ਸੀਸੀਟੀਵੀ ਕੈਮਰੇ ਦੇ ਵਿੱਚ ਉਹ ਹੋ ਗਈ ਹੈਗੀ ਹੈ।
ਇਹ ਆਪਣਾ ਸੱਠ ਸੱਤਰ ਹਜ਼ਾਰ ਰੁਪਏ ਦੀ ਖੋਹ ਹੋਈ ਆ। ਅਸੀਂ ਇਹ 'ਚ ਮੁਕੱਦਮਾ ਦਰਜ ਕਰ ਰਹੇ ਹਾਂ ਤੇ ਇਹਨੂੰ ਟ੍ਰੇਸ ਕਰ ਰਹੇ ਹਾਂ, ਬਹੁਤ ਜਲਦੀ ਬੰਦੇ ਫੜ ਲਵਾਂਗੇ।
ਸੀਸੀਟੀਵੀ ਸਾਹਮਣੇ ਆਇਆ, ਕ- ਕਿੰਨੇ ਲੋਕ ਸੀਗੇ ਤੇ ਕੀ ਕੁਛ ਸੀ ਉਹਨਾਂ ਕੋਲੋਂ ਰਿਕਵਰ ਹੋਇਆ?
ਇਹ ਦੋ ਜਣੇ ਸੀਗੇ ਇਹ, ਔਰ ਜਿਹੜੇ ਇਹਨਾਂ ਦੇ ਕੋਲੇ ਇੱਕ ਕਿਰਪਾਨ ਸੀਗੀ, ਉਹ ਇੱਥੇ ਸੁੱਟ ਕੇ ਭੱਜ ਗਏ ਆ। ਉਹ ਉਹ ਅਸੀਂ ਰਿਕਵਰ ਕਰ ਲਈ ਹੈ। ਬਾਕੀ ਇਹਨਾਂ ਦੇ ਪਿੱਛੇ ਅਸੀਂ ਦੇਖ ਰਹੇ ਹਾਂ, ਬਹੁਤ ਜਲਦੀ ਇਹਨਾਂ ਨੂੰ।
ਪਿਸਤੌਲ ਵੀ ਦੱਸ ਰਹੇ ਸੀ, ਪਿਸਤੌਲ ਵੀ?
ਨਹੀਂ ਨਹੀਂ, ਪਿਸਤੌਲ ਵਗੈਰਾ ਕੁਝ ਨਹੀਂ ਸੀਗਾ।
ਅੱਛਾ, ਕੋਈ ਸੀਸੀਟੀਵੀ ਵਗੈਰਾ ਚੈੱਕ ਕਰ ਲਈ?
ਹਾਂ ਹਾਂ, ਚੈੱਕ ਕਰ ਰਹੇ ਹਾਂ ਲਗਾ।